ਵੀਰੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਵਾਗਤ ਕਰਦਾ ਤੁਹਾਡਾ ਆਪਣੀ ਅੱਜ ਇਸ ਵੀਡੀਓ ਦੇ ਵਿੱਚ। ਅੱਜ ਇਸ ਟਾਈਮ ਖੜੇ ਆਂਗੇ PDC agro Rajpura ਦੇ ਆਪਾਂ ਕਹਿ ਦਈਏ ਪਲਾਂਟ ਦੇ ਬਿਲਕੁਲ ਸਾਹਮਣੇ, ਠੀਕ ਹੈ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸੁਪਰ ਸੀਡਰ ਦੇ ਉੱਤੇ ਸਬਸਿਡੀ ਹੈਗੀ ਜਿਹੜੀ ਉਹ ਇਸ ਟਾਈਮ ਗਵਰਨਮੈਂਟ ਦੇ ਵੱਲੋਂ ਦਿੱਤੀ ਜਾ ਰਹੀ ਹੈਗੀ। ਤੇ ਸੁਪਰ ਸੀਡਰ ਜਿੰਨੇ ਵੀ ਵੀਰਾਂ ਨੇ ਲੈਣਾਗਾ ਉਹ ਲੈ ਕੇ ਹੁਣ ਆਪਣੇ ਜਿਹੜੀਆਂ ਫਾਈਲਾਂ ਨੇ ਉਹ ਸਬਮਿਟ ਕਰਵਾ ਰਹੇ ਨੇਗੇ। ਤੇ ਅੱਜ ਇੱਥੇ ਕਾਫੀ ਵੀਰਾਂ ਨੇ ਸੁਪਰ ਸੀਡਰ ਲਏ ਨੇਗੇ PDC agro Rajpura ਵਾਲਿਆਂ ਦੇ, ਈਗਲ ਸੀਰੀਜ਼ ਜਿਹੜਾ ਮਾਡਲ ਆਉਂਦਾਗਾ। ਸੋ ਆਪਣੇ ਨਾਲ ਇੱਕ ਭਰਾ ਨੇਗੇ, ਹੁਣ ਸੁਪਰ ਸੀਡਰ ਲੈ ਕੇ ਚੰਡੀਗੜ੍ਹ ਵੱਲ ਨੂੰ ਰਵਾਨਾ ਹੋ ਰਹੇ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਸਿਹਤਾਂ?
ਹਾਂਜੀ ਵਧੀਆ ਬਿਲਕੁਲ।
ਤੇ ਬਹੁਤ ਵਧੀਆ ਬਾਈ ਜੀ। ਇਹ ਪਹਿਲੀ ਵਾਰੀ ਸੁਪਰ ਸੀਡਰ ਲੈ ਰਹੇ ਹੋ ਜਾਂ ਦੂਜੀ ਤੀਜੀ ਵਾਰ?
ਨਹੀਂ, ਪਹਿਲੀ ਵਾਰ ਜੀ।
ਪਹਿਲੀ ਵਾਰ ਲੈ ਰਹੇ ਹੋ?
ਹਾਂਜੀ, ਪਹਿਲੀ ਵਾਰ।
ਠੀਕ
ਪਹਿਲਾਂ ਉਹ ਸੀਗਾ ਆਪਣੇ ਕੋਲ ਰੂਟਾਵੇਟਰ ਸੀਗਾ, ਡਰਿਲ ਵਿਦ ਡਰਿਲ ਵਾਲਾ ਗ੍ਰੀਨ ਸਿਸਟਮ ਦਾ, ਤੇ ਸੁਪਰ ਸੀਡਰ ਪਹਿਲੀ ਵਾਰ ਹੈ।
ਠੀਕ ਹੈ, ਓਕੇ। ਸੁਪਰ ਸੀਡਰ ਪਹਿਲੀ ਵਾਰੀ।
ਹਾਂਜੀ
ਤੇ ਪੀਡੀਸੀ ਦੇ ਬਾਰੇ ਜਾਣਕਾਰੀ ਮਤਲਬ ਤੁਸੀਂ ਇਕੱਠੀ ਕਰੀ ਹੋਊਗੀ, ਜਿਵੇਂ ਜਿਵੇਂ ਆਪਾਂ ਕੋਈ ਵੀ ਚੀਜ਼ ਕਈ ਵਾਰੀ ਨਵੀਂ ਲੈਂਦੇ ਹਾਂ ਹਨਾ, ਆਪਾਂ ਆਪਣੇ ਤੌਰ ਤੇ ਕਾਫੀ ਚੀਜ਼ਾਂ ਪਤਾ ਕਰਦੇ ਹਾਂ ਵੀ ਕਿਹੜੀ ਚੀਜ਼ ਸਿਲੈਕਟ ਕੀਤੀ ਜਾਵੇ, ਤੇ ਕਿਹੜੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਸੋਚ ਕੇ ਪੀਡੀਸੀ ਦੇ ਉੱਤੇ ਆਪਣਾ ਭਰੋਸਾ ਜਤਾਇਆ?
ਹਾਂਜੀ। PDC ਦਾ ਜੀ ਇੱਕ ਤਾਂ ਜੀ ਇਹਨਾਂ ਦੀ ਬਣਤਰ ਬਿਲਕੁਲ ਸਹੀ ਸੀਗੀ, ਤੇ ਇੱਕ ਪੇਂਟ ਕੁਆਲਿਟੀ ਸਭ ਤੋਂ ਬੈਸਟ ਲੱਗੀ ਇਹਨਾਂ ਦੀ।
ਹਾਂ, ਠੀਕ ਹੈ।
ਹਾਂਜੀ, ਅਸੀਂ ਨੈੱਟ 'ਤੇ ਸਰਚ ਮਾਰਿਆ ਸੀਗਾ, ਮਤਲਬ ਸਭ ਤੋਂ best super seeder PDC ਦਾ ਨਿਕਲਿਆ ਜੀ।
ਹਾਂ, ਹੂੰ,
ਅਸੀਂ ਪਿਛਲੇ ਸਾਲ ਉਹ ਥੋੜ੍ਹਾ ਹੈਵੀ ਸੀਗਾ, ਇੱਕ ਤਾਂ weight 'ਚ ਹੈਵੀ ਸੀਗਾ, ਟਰੈਕਟਰ ਥੋੜ੍ਹਾ ਦਬ ਕੇ ਚੱਲਦਾ ਸੀਗਾ।
ਠੀਕ ਹੈ, ਠੀਕ ਹੈ।
ਅਤੇ PDC ਦਾ ਸਾਡੇ ਪੜੋਸੀ ਉੱਥੇ ਲੈ ਗਏ ਸੀਗੇ ਪਿਛਲੀ ਵਾਰੀ, ਉਹਨਾਂ ਦਾ ਟਰੈਕਟਰ 'ਤੇ ਚੱਲਦਾ ਦੇਖਿਆ, ਬਿਲਕੁਲ ਰੈਲਾ ਚੱਲਿਆ ਜੀ ਟਰੈਕਟਰ।
ਹੂੰ, ਬਹੁਤ ਵਧੀਆ ਚੱਲਿਆ ਸੀ ਪੂਰਾ।
ਹਾਂਜੀ ਹਾਂ, ਅਤੇ ਇਸ ਕਰਕੇ ਅਸੀਂ ਡਿਸੀਜਨ ਲਿਆ ਕਿ PDC ਦਾ ਹੀ ਲੈਣਾ ਸੁਪਰ ਸੀਡਰ।
ਠੀਕ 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 ਠੀਕ।
ਇੱਕ ਜਿੱਦਣ ਅਸੀਂ ਬੁੱਕ ਕਰਾ ਕੇ ਗਏ, ਜਿੱਥੇ ਆ ਕੇ ਵੀ ਗਏ, ਅੰਦਰ ਸਾਰਾ ਘੁੰਮ ਕੇ ਚੈੱਕ ਕਰੇ, ਸਰ ਨੇ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਜੀ, ਬਿਲਕੁਲ ਸਹੀ ਉਹ ਕਰਕੇ ਸਿਲੈਕਟ ਕੀਤਾ ਜੀ PDC ਦਾ।
ਹਾਂ, ਮਤਲਬ ਪਹਿਲਾਂ ਬੁਕਿੰਗ ਪਹਿਲਾਂ ਕਰਵਾ ਕੇ ਗਏ ਸੀ, ਸਾਰਾ ਪਲਾਟ ਦੇਖ ਕੇ ਗਏ ਸੀ।
ਹਾਂਜੀ, ਬੁਕਿੰਗ ਜੀ ਘੱਟੋ ਘੱਟ ਦਸ ਦਿਨ ਪਹਿਲਾਂ ਕਰਾਈ ਸੀਗੀ।
ਹੂੰ, ਠੀਕ ਠੀਕ ਹੈ।
ਹਾਂਜੀ, ਸਾਰਾ ਪਲਾਟ।
ਤੇ ਸਬਸਿਡੀ ਕੀਤੀ ਹੋਈ ਸੀ ਅਪਲਾਈ?
ਹਾਂਜੀ, ਸਬਸਿਡੀ ਕਰਾਈ ਸੀ ਅਪਲਾਈ, ਸਬਸਿਡੀ ਆ ਗਈ ਸੀ ਸਾਡੀ।
ਆ ਗਈ ਹੈ।
ਹਾਂਜੀ
ਹੂੰ, ਤੇ ਐਤਕੀ ਫਿਰ ਜਿਹੜਾ ਮਤਲਬ ਜਿਵੇਂ ਹੁਣ ਪਿਛਲੇ ਕਈ ਸਾਲਾਂ ਤੋਂ ਫਰਕ ਪੈ ਰਿਹਾ ਹਨਾ, ਡੇ ਬਾਈ ਡੇ ਅੱਗ ਲਾਉਣ ਵਾਲਾ ਜਿਹੜਾ ਰੁਝਾਨ ਆ ਘਟ ਰਿਹਾ ਹੈਗਾ ਹਨਾ।
ਹਾਂਜੀ।
ਜਦੋਂ ਰੋਟਾਵੇਟਰ ਦੇ ਨਾਲ ਬਿਜਾਈ ਕਰਦੇ ਸੀ ਉਦੋਂ ਵੀ ਅੱਗ ਲਾਉਣ ਵਾਲਾ ਕੰਮ ਖਤਮ ਹੀ ਸੀਗਾ ਜਾਂ ਮਤਲਬ ਹੁਣ ਹੋਰ ਜ਼ਿਆਦਾ ਇੰਪਰੂਵ ਹੋਣਾ?
ਨਹੀਂ, ਜਦ ਤੋਂ ਥੋੜ੍ਹੀ ਚੱਲਦੀ ਸੀਗੀ, ਜਿਹੜੀ ਮੰਨ ਲਓ ਉੱਪਰ ਜਿੱਥੋਂ ਮਸ਼ੀਨ ਲੰਘੀ ਹੋਈ ਹੈ ਜੀ, ਬਸ ਉਨਾ ਕੁ ਥੋੜ੍ਹਾ ਲਾਉਣਾ ਪੈਂਦਾ ਸੀਗਾ ਕਿ ਰੂਟਾਵੇਟਰ 'ਤੇ ਸਫਾਈ ਨਹੀਂ ਆਉਂਦੀ ਸੀ ਪੂਰੀ, ਬਿਜਾਈ ਟਾਈਮ ਥੋੜ੍ਹੀ ਦਿੱਕਤ ਆਉਂਦੀ ਸੀ।
ਹਾਂ, ਲਾਣਾ ਪੈਂਦਾ ਸੀ। ਹਾਂ ਹਾਂ ਹਾਂ,
ਹੁਣ ਜਦ ਤੋਂ ਸੁਪਰ ਸੀਡਰ ਆਏ ਨੇ, ਸੁਪਰ ਸੀਡਰ ਨਾਲ ਲੋੜ ਨਹੀਂ ਪੈਂਦੀ ਅੱਗ ਦੀ ਬਿਲਕੁਲ।
ਹੂੰ, ਮਤਲਬ ਐਤਕੀ ਅੱਗ ਬਿਲਕੁਲ ਨਹੀਂ ਲਾਉਣੀ।
ਨਹੀਂ, ਬਿਲਕੁਲ ਨਹੀਂ ਜੀ।
ਇੱਕ ਕਿੰਨਾ ਫੁੱਟਾ? ਸੱਤ ਫੁੱਟਾ ਆਪਣਾ ਹੈ ਨਾ?
ਇਹ ਸੱਤ ਫੁੱਟ ਹੈ ਜੀ।
ਕਿਹੜੇ ਟਰੈਕਟਰ ਤੇ ਚੱਲਣਾ ਬਾਈ ਆਪਣਾ?
ਇਹ ਜੌਂਡੀਅਰ ਹੈ ਜੀ, ਤਰਵੰਜਾ ਜ਼ੀਰੋ ਪੰਜ 'ਤੇ।
ਠੀਕ ਹੈ, ਮਤਲਬ ਪੰਜਾਹ ਐਚ ਪੀ ਵਾਲੇ ਟਰੈਕਟਰ ਦੇ ਉੱਤੇ ਚਲਾਉਣਾ ਆਪਾਂ ਨਾ ਇਹ।
ਹਾਂਜੀ। ਨਹੀਂ ਹੈ ਟਰੈਕਟਰ ਪਚਵੰਜਾ ਐਚ ਪੀ ਹੈ ਜੀ, ਪਰ ਸੁਪਰ ਸੀਡਰ ਸੱਤ ਫੁੱਟ ਹੀ ਲਿਆ ਜੀ।
ਓਕੇ। ਕਾਰਨ ਬਾਈ ਉਸ ਚੀਜ਼ ਦਾ ਵੀ ਛੋਟਾ ਲੈਣ ਦਾ?
ਕਾਰਨ ਇੱਕ ਤਾਂ ਜੀ ਇਹਦਾ weight ਥੋੜ੍ਹਾ ਜਿਹਾ ਹੈਵੀ ਹੋ ਜਾਂਦਾ ਹੈ ਟਰੈਕਟਰ ਨੂੰ, ਮੰਨ ਲਓ ਹਾਂ ਸੌਖਾ ਰਹਿੰਦਾ ਜੀ ਲੈਣਾ ਲਿਜਾਣਾ ਸੜਕ ਦੇ ਉੱਪਰ ਵੀ, ਟਰੈਫਿਕ ਬਹੁਤ ਹੀ ਜ਼ਿਆਦਾ ਹੈ, ਟਰੈਫਿਕ ਕਰਕੇ ਸਾਈਜ਼ ਬਿਲਕੁਲ ਕੰਪੈਕਟ ਚਾਹੀਦਾ ਜੀ।
ਹੂੰ, ਸੌਖਾ ਰਹੂ, ਅੰਡਰਲੋਡ ਰਹੂ ਨਾ। ਹੂੰ, ਕਿਉਂਕਿ ਤੁਸੀਂ ਸ਼ਹਿਰ ਏਰੀਏ ਵਿੱਚ।
ਬੜੇ ਸਾਈਜ਼ 'ਚ ਦਿੱਕਤ ਇਹ ਆਉਂਦੀ ਹੈ ਜੀ, ਕੱਢਦੇ ਵੀ ਨਾ ਰੋਡ ਦੇ ਉੱਪਰ ਕਿ ਟ੍ਰੈਫਿਕ ਜ਼ਿਆਦਾ ਹੈ, ਉਹ ਕਰਕੇ ਪ੍ਰੋਬਲਮ ਕਾਫੀ ਆਉਂਦੀ ਹੈ।
ਹਾਂ, ਹੂੰ, ਬਿਲਕੁਲ। ਬਾਕੀ ਇੱਕ ਚੀਜ਼ ਹੋਰ ਆ ਗਈ, ਜਿੱਦਾਂ ਹੁਣ ਤੁਸੀਂ ਜਿਵੇਂ ਗੱਲ ਕਰ ਰਹੇ ਹੋ, ਮੈਨੂੰ ਲੱਗਦਾ ਤੁਸੀਂ ਰੈਂਟ ਦਾ ਕੰਮ ਨਹੀਂ ਕਰਨਾ ਹੋਣਾ ਨਾ ਜ਼ਿਆਦਾ।
ਨਹੀਂ, ਰੈਂਟ ਦਾ ਨਹੀਂ ਜੀ, ਸਿਰਫ ਆਪਣਾ ਆਪਣਾ ਕਰਦਾ ਬੰਦਾ।
ਹਾਂ, ਜਦੋਂ ਆਪਣਾ ਆਪਣਾ ਕਰਨਾ ਤਾਂ ਇੱਕ ਇਹ ਹੁੰਦਾ ਗਾ ਵੀ ਜੇ ਅੰਡਰਲੋਡ ਟਰੈਕਟਰ ਚੱਲੀ ਜਾਊ ਤਾਂ ਬਿਜਾਈ ਥੋੜ੍ਹੀ ਵਧੀਆ ਹੋਣੀ ਆ।
ਹਾਂਜੀ, ਬਿਜਾਈ ਵਧੀਆ, ਇੱਕ ਮਿੱਟੀ ਵਧੀਆ ਬਣਦੀ ਹੈ ਜੀ, ਇੱਕ ਜੀਰੀ ਦੀ ਜੋ ਪਰਾਲੀ ਹੈ ਆਪਣੀ, ਉਹ ਵਧੀਆ ਰਲਦੀ ਹੈ ਮਿੱਟੀ ਦੇ ਵਿੱਚ।
ਹੂੰ, ਹਾਂ, ਵਧੀਆ ਰਲਦੀ ਆ, ਤਾਂ ਕਰਕੇ ਵੀ
ਹਾਂਜੀ, ਜਿੰਨਾ ਟਰੈਕਟਰ ਰੈਲਾ ਚੱਲੂਗਾ ਜੀ, ਉਨੀ ਸਫਾਈ ਦੇਊਗਾ ਜੀ ਵਿੱਚ।
ਉਨੀ ਸਫਾਈ ਦਊਗਾ ਤੇ ਉਨੀ ਆਪਣੀ ਕਣਕ ਵੀ ਵਧੀਆ ਹੋਊਗੀ, ਹੈ ਨਾ।
ਹਾਂਜੀ, ਬੜੇ ਦਾ ਤਾਂ ਐਂ ਜੀ, ਬੜਾ ਲੈ ਲਿਆ ਸੀ ਟਰੈਕਟਰ, ਲੋਡ 'ਤੇ ਚਲੀ, ਉਹ ਪਿੱਛੇ ਸਫਾਈ ਨਹੀਂ ਕਰਦਾ, ਉਹ ਚੀਜ਼ ਦਾ ਕੋਈ ਕੰਮ ਉਹ ਨਹੀਂ ਹੈਗਾ।
ਫਾਇਦਾ ਨਹੀਂ। ਹਾਂ, ਜੇ ਆਪਾਂ ਨੂੰ ਪ੍ਰੋਪਰ ਰਿਜ਼ਲਟ ਨਾ ਮਿਲਿਆ ਤਾਂ ਉਹ ਗੱਲ, ਹਾਂ, ਬੈਨੀਫਿਟ ਕੋਈ ਨਹੀਂ ਆ।
ਹਾਂ, ਉਹਦਾ ਬੈਨੀਫਿਟ ਕੋਈ ਨਹੀਂ ਆਉਂਦਾ ਫਿਰ ਬੜੇ ਦਾ।
ਬਿਲਕੁਲ ਜੀ, ਬਿਲਕੁਲ। ਬਾਕੀ ਵੀਰੋ,
ਸੁਪਰ ਸੀਡਰ ਲਓ ਬਿਲਕੁਲ ਸਾਈਜ਼ ਦਾ ਕਿ ਟਰੈਕਟਰ ਬਿਲਕੁਲ ਰੈਲਾ ਚਲੇ ਜੀ ਆਪਣਾ।
ਹੂੰ, ਇਹ ਇਹ ਚੀਜ਼ ਵੀਰੋ ਮੈਂ ਵੀ ਮਤਲਬ ਕਈ ਵਾਰੀ ਆਪਾਂ ਤੋਂ ਬਾਈ ਸਲਾਹ ਲੈਣ ਲੱਗ ਜਾਂਦੇ ਨੇਗੇ ਵੀ ਕਿੰਨੇ ਫੁੱਟਾ ਲਈਏ, ਵੀ ਮੈਂ ਕਹਿੰਦਾ ਵੀ ਯਾਰ ਜੇ ਮੈਕਸਿਮਮ ਸੁਪਰ ਸੀਡਰ ਹੈਗਾ ਤਾਂ ਅੱਠ ਫੁੱਟੇ ਤੱਕ ਹੀ ਹੋਵੇ। ਜੇ ਤੁਸੀਂ ਰੋਟਾਵੇਟਰ ਵੀ ਤੁਸੀਂ ਮਸ਼ੀਨ ਵਾਲਾ ਚਲਾ ਰਹੇ ਹੋ ਤਾਂ ਅੱਠ ਫੁੱਟ ਤੱਕ ਜਾਇਜ਼ ਹੈ, ਠੀਕ ਹੈ।
ਹਾਂਜੀ, ਬਿਲਕੁਲ ਜਾਇਜ਼।
ਇਹ ਤੋਂ ਵੱਡੇ ਦਾ ਲਾਲਚ ਨਾ ਕੀਤਾ ਜਾਵੇ। ਤੇ ਜੇ ਕੋਈ ਤੁਹਾਡੇ ਕੋਲ ਟਰੈਕਟਰ ਹੀ ਸੱਤਰ ਪਝੱਤਰ ਐਚ ਪੀ ਆ, ਉਹ ਤਾਂ ਗੱਲ ਹੀ ਵੱਖਰੀ ਆ, ਹਨਾ।
ਉਹ ਤਾਂ ਫਿਰ ਟਰੈਕਟਰ ਬੜੀ ਰੇਂਜ 'ਚ ਆ ਗਏ, ਉਹਨਾਂ ਦਾ ਵੱਡਾ ਹੀ ਚਾਹੀਦਾ ਇੰਪਲੀਮੈਂਟ ਉਹਨਾਂ ਵਾਸਤੇ ਤਾਂ।
ਹਾਂ, ਵੱਡੀ ਰੇਂਜ 'ਚ ਆ ਗਏ। ਹੂੰ, ਉਹਨਾਂ ਵਾਸਤੇ ਵੱਡੇ ਹੀ ਚਾਹੀਦਾ, ਪਰ ਜਿਹੜੇ ਆਪਣੇ ਸੱਠ ਜਾਂ ਪਚਵੰਜਾ ਐਚ ਪੀ ਵਾਲੇ ਟਰੈਕਟਰ ਨੇ ਤਾਂ ਸੱਤ ਫੁੱਟ ਜਾਂ ਅੱਠ ਫੁੱਟੇ ਦਾ ਹੀ ਤੁਸੀਂ ਬਾਈ ਹਾਂ ਰੱਖਿਆ ਕਰੋ, ਸਹੀ ਸਾਈਜ਼ ਆ।
ਹਾਂਜੀ, ਸੱਤ ਅੱਠ ਬਿਲਕੁਲ ਸਹੀ ਸਾਈਜ਼ ਹੈ ਜੀ, ਬਿਲਕੁਲ।
ਬਾਕੀ ਵੀਰੋ ਤੁਹਾਨੂੰ ਸੁਪਰ ਸੀਡਰ ਦੇ ਇੱਕ ਵਾਕ ਰਾਊਂਡ ਜਿਹਾ ਦਵਾ ਦਿੰਦੇ ਆ। ਜਿਵੇਂ ਪਿਛਲੇ ਪੋਰਾਂ ਦੀ ਗੱਲ ਕਰੀਏ, ਇਹ ਹੁਣ ਬਿਲਕੁਲ ਸਿੰਗਲ ਸੀਟ ਦੇ ਵਿੱਚ ਨੇ, ਵੈਲਡਿੰਗ ਹੈਗਾ ਜਿਹੜਾ ਬਹੁਤ ਘੱਟ ਯੂਜ਼ ਕੀਤਾ ਗਿਆ ਹੈਗਾ। ਦੂਜੀ ਗੱਲ, ਇਹਨੂੰ ਰੋਟਾਵੇਟਰ ਦੇ ਵਿੱਚ ਕਨਵਰਟ ਕਰਨ ਦਾ ਜਿਹੜਾ ਸਿਸਟਮ ਹੈਗਾ ਉਹ ਬਹੁਤ ਈਜੀ ਹੈਗਾ। ਆਹ ਤੁਸੀਂ ਆਹ ਪਿੰਨਾਂ ਨਹੀਂ ਆ ਜਿਹੜੀਆਂ ਕੱਢਣੀਆਂ ਨੇ, ਇਹ ਪਿੰਨਾਂ ਕੱਢ ਕੇ ਤੇ ਤੁਸੀਂ ਇਹਨੂੰ ਮਸ਼ੀਨ ਨੂੰ ਉਤਾਰ ਸਕਦੇ ਹੋ ਤੇ ਇਹਨੂੰ ਰੋਟਾਵੇਟਰ ਦੇ ਵਿੱਚ ਕਨਵਰਟ ਕਰ ਸਕਦੇ ਹੋਗੇ। ਸਪੋਰਟ ਵਾਸਤੇ ਨਾਲ ਇੱਕ ਸਪੈਸ਼ਲ ਇਹ ਕਹਿ ਦਈਏ ਪੀਸ ਲਗਾਇਆ ਗਿਆ ਹੈਗਾ ਵੀ ਇਹਦੇ ਵਿੱਚ ਵਾਈਬ੍ਰੇਸ਼ਨ ਵਗੈਰਾ ਨਾ ਹੋਵੇ। ਤੇ ਬਣਤਰ ਹੈਗੀ ਜਿਹੜੀ ਪੋਰਾਂ ਦੀ ਤੇ ਹੋਰ ਚੀਜ਼ਾਂ ਦੀ, ਤੁਸੀਂ ਆਪ ਹੀ ਨਿਗਾਹ ਮਾਰ ਸਕਦੇ ਹੋ। ਪੇਂਟ ਹੈਗਾ ਜਿਹੜਾ, ਪੇਂਟ ਦੀ ਕੁਆਲਿਟੀ ਬਹੁਤ ਸੁਪਰ ਕਲਾਸ ਤੁਹਾਨੂੰ ਮਿਲ ਰਹੀ ਹੈਗੀ, ਟੌਪ ਕਲਾਸ। ਤੇ ਬੀਜ ਦੀ ਐਡਜਸਟਮੈਂਟ ਵਾਸਤੇ ਸਾਈਡ ਤੇ ਅਰੇਂਜਮੈਂਟ ਇਹ ਮਿਲਦੀ ਹੈਗੀ, ਤਾਂ ਕਿ ਆਪਣਾ ਜਿਹੜਾ ਬੀਜ ਹੈਗਾ ਉਹ ਵਧੀਆ ਢੰਗ ਦੇ ਨਾਲ ਜਿਹੜਾ ਐਡਜਸਟ ਕੀਤਾ ਜਾ ਸਕੇ। ਤੇ ਇੱਕ ਹੈ ਖਾਸ ਗੱਲ ਇਸ ਸੁਪਰ ਸੀਡਰ ਦੀ ਤੁਹਾਨੂੰ ਹੋਰ ਦੱਸਦਾ ਵੀ ਜਿਹੜਾ ਇਹਦੇ ਸਾਈਡ ਦੇ ਉੱਤੇ ਇਹ ਗੇਅਰ ਲੱਗਿਆ ਹੋਇਆ, ਇਹ ਗੇਅਰ ਛੇ ਮੋਡਿਊਲ ਦਾ, ਛੇ ਮੋਡਿਊਲ ਵਾਲਾ ਗੇਅਰ ਹੈਗਾ। ਤੇ ਇਹ ਗੇਅਰ ਦੇ ਨਾਲ ਜਿਹੜਾ ਆਪਣਾ ਸੁਪਰ ਸੀਡਰ ਦਾ ਪਿਛਲਾ ਰੋਲਰ ਹੈਗਾ ਉਹ ਬਹੁਤ ਵਧੀਆ ਢੰਗ ਨਾਲ ਡਰਾਈਵ ਹੁੰਦਾ ਤੇ ਨਾ ਹੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ। ਬੰਪਰ ਗਾਰਡ ਇਹਨੂੰ ਦਿੱਤਾ ਹੋਇਆ ਸਪੈਸ਼ਲ, ਤੇ ਜਿਹੜੀ ਸਕਿੱਡ ਹੈਗੀ ਉਹ ਵੀ ਬਹੁਤ ਵਧੀਆ ਢੰਗ ਨਾਲ ਡਿਜ਼ਾਈਨ ਕੀਤੀ ਹੋਈ ਆ, ਤਾਂ ਕਿ ਤੁਹਾਨੂੰ ਬਿਜਾਈ ਟਾਈਮ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤੇ ਜਿਹੜੀ ਤਵੀ ਹੈਗੀ, ਜਿਹਨੂੰ ਤੁਸੀਂ ਵੇਖੋ, ਇਹਦੇ ਤੋਂ ਥੋੜ੍ਹੀ ਬਹੁਤੀ ਬਾਹਰ ਹੀ ਹੈ, ਅੰਦਰ ਨਹੀਂ ਹੈਗੀ, ਤਾਂ ਕਿ ਜਿਹੜਾ ਤੁਹਾਡਾ ਬਿਜਾਈ ਵਾਲਾ ਟਾਈਮ ਆ ਵੱਟ ਦੇ ਨਾਲ, ਤਾਂ ਪ੍ਰੋਪਰ ਇਹ ਸਾਰਾ ਸਹੀ ਢੰਗ ਨਾਲ ਚੱਲਦਾ ਰਹੇ। ਐਕਸਟਰਾ ਪੋਰ ਵੀ ਤੁਹਾਨੂੰ ਨਾਲ ਮਿਲਦਾ ਗਾ। ਤੇ ਜਿਹੜਾ ਬਿਲਕੁਲ ਐਂਡ ਦੇ ਉੱਤੇ ਰੋਲਰ ਹੈਗਾ, ਉਹਦੀ ਵੀ ਅਰੇਂਜਮੈਂਟ ਇਸ ਹਿਸਾਬ ਨਾਲ ਦਿੱਤੀ ਗਈ ਆ ਵੀ ਕਿਸੇ ਤਰ੍ਹਾਂ ਦੀ ਕੋਈ ਮਿੱਟੀ ਇਹਦੇ ਨਾਲ ਨਾ ਚਿਪਕੇ ਤੇ ਦਾਣੇ ਤੁਹਾਡੇ ਪ੍ਰੋਪਰ ਕਵਰ ਹੁੰਦੇ ਰਹਿਣ। ਸੋ ਬਾਕੀ ਜੇ ਤੁਹਾਡੀ ਕੋਈ ਹੋਰ ਇਨਕੁਆਇਰੀ ਆ ਤਾਂ ਜਿਹੜਾ ਦਿੱਤਾ ਹੋਇਆ ਨੰਬਰ ਆ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ pdc group ਦੇ ਨਾਲ ਤੇ ਆਪਣਾ ਸੁਪਰ ਸੀਡਰ ਆ ਤੁਸੀਂ ਬੁੱਕ ਕਰਵਾ ਸਕਦੇ ਹੋ। ਸੋ thank you ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗੀਆਂ ਬਾਈ ਗੱਲਾਂ ਤੁਹਾਡੇ ਨਾਲ ਕਰਕੇ।
ਠੀਕ ਹੈ ਜੀ।
ਤੇ ਜੇ ਵੀਡੀਓ ਚੰਗੀ ਲੱਗੀ ਵੀਰੋ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।